ਜੋੜਾ ਘਰ ਵਿੱਚ ਗੱਲਾਂ ਬਾਤਾਂ ਕਰ ਰਿਹਾ, ਆਪਸ ਵਿੱਚ ਵਿਚਾਰ ਵਟਾਂਦਰਾ ਕਰ ਰਿਹਾ ਤੇ ਉਹ ਕਹਿੰਦਾ ਕਿ ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ, ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ, ਇਸ ਉਮਰ 'ਚ ਸਾਡਾ ਹੋਰ ਸਹਾਰਾ ਨਹੀਂ ਹੋਣਾ, ਸਾਡਾ ਇੱਕ ਦੂਜੇ ਦੇ ਬਿਨਾਂ। ਸਾਡੇ ਦੋ ਪੁੱਤ, ਇੱਕ ਇੰਗਲੈਂਡ ਤੇ ਇੱਕ ਅਮਰੀਕਾ ਏ। ਸਾਡੇ ਦੋ ਪੁੱਤ, ਇੱਕ ਇੰਗਲੈਂਡ ਤੇ ਇੱਕ ਅਮਰੀਕਾ ਏ। ਸਾਨੂੰ ਕਰਕੇ ਜਾਂਦਾ ਟਿੱਚਰਾਂ ਜੋ ਸ਼ਰੀਕਾ ਏ। ਗੱਲਾਂ ਸੱਚੀਆਂ ਕਰਦੇ ਲੋਕ ਕਿਨਾਰਾ ਨਹੀਂ ਹੋਣਾ। ਗੱਲਾਂ ਸੱਚੀਆਂ ਕਰਦੇ ਲੋਕ ਕਿਨਾਰਾ ਨਹੀਂ ਹੋਣਾ। ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇਸ ਉਮਰ ਸਿਆਣੀ ਦੀਆਂ ਗੱਲਾਂ ਨੇ ਹੋਰ ਬਈ, ਇਸ ਉਮਰ ਸਿਆਣੀ ਦੀਆਂ ਗੱਲਾਂ ਨੇ ਹੋਰ ਬਈ, ਕਿਸੇ ਉੱਤੇ ਵੀ ਚੱਲਦਾ ਨਾ ਕੋਈ ਜ਼ੋਰ ਬਈ। ਜੋ ਸਾਨੂੰ ਕਰੇ ਪਿਆਰ ਪਿਆਰਾ ਨਹੀਂ ਹੋਣਾ, ਜੋ ਸਾਨੂੰ ਕਰੇ ਪਿਆਰ ਪਿਆਰਾ ਨਹੀਂ ਹੋਣਾ, ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇੰਗਲੈਂਡ ਵਾਲਾ ਤਾਂ ਕਦੀ ਕਦੀ ਗੱਲ ਕਰ ਲੈਂਦਾ ਫੋਨ ਉੱਤੇ, ਇੰਗਲੈਂਡ ਵਾਲਾ ਤਾਂ ਕਦੀ ਕਦੀ ਗੱਲ ਕਰ ਲੈਂਦਾ, ਅਮਰੀਕਾ ਵਾਲਾ ਆਉਣ ਦੀ ਹਾਮੀ ਭਰ ਲੈਂਦਾ, ਪਰ ਦੋਵਾਂ ਦੇ ਨਾਲ ਪਾਰ ਵਤਾਰਾ ਨਹੀਂ ਹੋਣਾ, ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਉਂਜ ਬਾਬਕਵਾਲਾ ਸੱਚੋ ਸੱਚ ਬੜਾ ਸੁਣਾਉਂਦਾ ਹੈ, ਉਂਜ ਬਾਬਕਵਾਲਾ ਸੱਚੋ ਸੱਚ ਸੁਣਾਉਂਦਾ ਹੈ, ਪੁੱਤਰਾਂ ਵਾਲਾ ਮਾਣ ਹੰਕਾਰ ਵਧਾਉਂਦਾ ਹੈ। ਸਭ ਨਾਲ ਮਿੱਠਾ ਬੋਲ ਕਸਾਰਾ ਨਹੀਂ ਹੋਣਾ, ਸਭ ਨਾਲ ਮਿੱਠਾ ਬੋਲ ਕਸਾਰਾ ਨਹੀਂ ਹੋਣਾ, ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇਸ ਉਮਰ ਦੇ ਵਿੱਚ ਸਾਡਾ ਹੋਰ ਸਹਾਰਾ ਨਹੀਂ ਹੋਣਾ, ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ, ਸਾਡਾ ਇੱਕ ਦੂਜੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਧੰਨਵਾਦ ਜੀ।
ਸੱਚੀ ਕਹਾਣੀ।